ਕੀ ਪੰਜਾਬ 'ਚ ਕੈਂਸਰ ਘਟ ਗਿਆ?
ਤਾਂ ਉਸ ਸਮੇਂ ਦੇ ਵਿੱਚ ਇਹ ਸੀ ਕਿ ਪੰਜਾਬ ਦੇ ਕੋਲੇ ਕੋਈ ਵੀ ਆਪ ਦਾ ਰੇਡੀਓਥੈਰੇਪੀ ਸੈਂਟਰ ਨਹੀਂ ਸੀ ਸਰਕਾਰੀ। ਜਿੱਥੇ ਫਰੀ ਹੋਵੇ ਨਾ, ਉੱਥੇ ਆਸਥਾ ਵੀ ਬਣਦੀ ਹੈ ਕਿ ਯਾਰ ਉਹ ਇਲਾਜ ਬਹੁਤ ਵਧੀਆ ਹੁੰਦਾ ਉਹਨਾਂ ਦਾ। ਪਿੰਡਾਂ ਵਾਲੇ ਲੋਕ ਜਿਹੜੇ ਆ, ਜਦੋਂ ਉਹਨਾਂ ਨੂੰ ਕੈਂਸਰ ਡਿਟੈਕਟ ਹੋ ਜਾਂਦਾ ਤਾਂ ਉਹ ਘਰੇ ਬਹਿ ਜਾਂਦੇ ਵੀ ਇਹਦਾ ਕੋਈ ਇਲਾਜ ਨਹੀਂ ਹੋ ਸਕਦਾ। ਐਸੀ ਕੋਈ ਗੱਲ ਨਹੀਂ ਹੈ। ਬਹੁਤ ਸਾਰੇ ਕੈਂਸਰ ਜਿਹੜੇ ਆ, ਉਹਨਾਂ ਦੀ ਜੇ ਉਹਨਾਂ ਸਹੀ ਸਮੇਂ ਤੇ ਇਲਾਜ ਹੋਏ ਤਾਂ 20-20 ਸਾਲ ਤੱਕ ਬੰਦੇ ਆਰਾਮ ਨਾਲ ਆਪਦੀ ਪੂਰੀ ਪੂਰੀ ਜ਼ਿੰਦਗੀ ਪੂਰੀ ਕੱਢ ਜਾਂਦੇ ਆ।
ਡਾਕਟਰ ਸਾਹਿਬ, ਇੱਕ ਕੈਂਸਰ ਨੂੰ ਲੈ ਕੇ ਬੜੀ ਚਰਚਾ ਚੱਲ ਰਹੀ ਹੈ ਕਿ ਹੁਣ ਰਾਜਸਥਾਨ ਦੇ ਵਿੱਚ ਕੈਂਸਰ ਟ੍ਰੇਨ ਜਿਹੜੀ ਜਾਂਦੀ ਸੀ, ਉਹ ਹੁਣ ਮਰੀਜ਼ ਓਨੇ ਨਹੀਂ ਜਾਂਦੇ। ਕੀ ਪੰਜਾਬ 'ਚ ਕੈਂਸਰ ਘਟ ਗਿਆ?
ਨਹੀਂ, ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਹੈਗੀਆਂ ਸਟੱਡੀ ਦੇ ਰੈਫਰੈਂਸ ਦੇ ਤੋਂ ਕਿ ਰਾਜਸਥਾਨ ਜਿਹੜਾ ਬੀਕਾਨੇਰ ਮੈਡੀਕਲ ਕਾਲਜ ਸੀ, ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਹੁਣ ਕੈਂਸਰ ਓਨਾ ਨਹੀਂ ਹੈਗਾ ਜਿੰਨਾ ਸ਼ੋਰ ਮਚਾਇਆ ਜਾ ਰਿਹਾ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਪੈਸਟੀਸਾਈਡ, ਫਰਟੀਲਾਈਜ਼ਰਸ, ਜਿਹੜੀਆਂ ਕੈਮੀਕਲ ਫੈਕਟਰੀਆਂ ਦੁਆਰਾ। ਪਹਿਲਾਂ ਇਹ ਗੱਲ ਇਹ ਸੀ ਕਿ ਜਦੋਂ ਤੁਸੀਂ 2007-8 ਦੇ ਦਹਾਕੇ ਦੀ ਗੱਲ ਕਰਦੇ ਹੋ।
ਨਹੀਂ, ਰਿਪੋਰਟ ਕੀ ਕਹਿੰਦੀ ਹੈ ਵੀ ਪੰਜਾਬ ਦੇ ਮਰੀਜ਼
ਹੁਣ ਕੈਂਸਰ ਦੇ ਮਰੀਜ਼ ਓਨੇ ਨਹੀਂ ਹੈਗੇ।
ਘੱਟ ਜਾਂਦੇ ਆ।
ਘੱਟ ਜਾਂਦੇ ਆ। ਵੀ ਟ੍ਰੇਨ ਪਹਿਲਾਂ ਕੈਂਸਰ ਟ੍ਰੇਨ ਕਰਕੇ ਇੱਕ ਪਪੂਲਰ ਹੋਈ ਸੀ ਨਾ। ਸੁਨੀਤਾ ਨਾਰਾਇਣਨ ਨੇ ਇੱਕ ਸਟੋਰੀ ਪਬਲਿਸ਼ ਕੀਤੀ ਸੀ ਡਾਊਨ ਟੂ ਅਰਥ ਨੇ ਕਿ ਕੈਂਸਰ ਟ੍ਰੇਨ ਪੰਜਾਬ ਚ ਇੱਕ ਜਿਹੜੀ ਬੀਕਾਨੇਰ ਨੂੰ ਟ੍ਰੇਨ ਜਾਂਦੀ ਸੀ, ਕੈਂਸਰ ਟ੍ਰੇਨ ਦਾ ਨਾਂ ਦਿੱਤਾ ਸੀ ਉਹਨੂੰ। ਤਾਂ ਉਸ ਸਮੇਂ ਦੇ ਵਿੱਚ ਇਹ ਸੀ ਕਿ ਪੰਜਾਬ ਦੇ ਕੋਲੇ ਕੋਈ ਵੀ ਆਪ ਦਾ ਰੇਡੀਓਥੈਰੇਪੀ ਸੈਂਟਰ ਨਹੀਂ ਸੀ ਸਰਕਾਰੀ। ਪ੍ਰਾਈਵੇਟ 'ਚ ਖਰਚਾ ਬਹੁਤ ਸੀ। ਇਹ ਹੁੰਦਾ ਸੀ ਕਿ ਉਸ ਵੱਲ ਜਾਣਾ ਪੈਂਦਾ ਸੀ ਔਰ ਉਹਦਾ ਮਤਲਬ ਇਹ ਸੀਗਾ ਵੀ ਉੱਥੇ ਜ਼ਮੀਨ ਵੇਚ ਕੇ ਜਾਓ ਤੇ ਮਰੀਜ਼ ਫਿਰ ਵੀ ਨਹੀਂ ਬਚਦਾ ਸੀ। ਤਾਂ ਲੋਕਾਂ ਨੇ ਇਹਨੂੰ ਭਾਣਾ ਮੰਨਣਾ, ਇਹ ਸਮਝ ਲਿਆ ਵੀ ਆਪਾਂ ਬੀਕਾਨੇਰ ਜਾਓ, ਉੱਥੇ ਸਾਰਾ ਕੁਝ ਫਰੀ ਹੈ। ਜਿੱਥੇ ਫਰੀ ਹੋਵੇ ਨਾ, ਉੱਥੇ ਆਸਥਾ ਵੀ ਬਣਦੀ ਹੈ ਕਿ ਯਾਰ ਉਹ ਇਲਾਜ ਬਹੁਤ ਵਧੀਆ ਹੁੰਦਾ ਉਹਨਾਂ ਦਾ, ਕਿਉਂਕਿ ਕੁਦਰਤੀ ਪੈਸਾ ਨਹੀਂ ਲੱਗਦਾ। ਤਾਂ 2013 ਦੀ ਗੱਲ ਹੈ ਕਿ ਜਦੋਂ ਪੰਜਾਬ ਸਰਕਾਰ ਨੇ ਸਰਵੇ ਕਰਾਇਆ ਸੀ, ਡਾਕਟਰ ਪਿਆਰੇ ਲਾਲ ਗਰਗ ਉਹਦਾ ਹੈੱਡ ਸੀ, ਔਰ ਉਹ ਸਰਵੇ ਦੇ ਵਿੱਚ ਪਾਇਆ ਕਿ ਪੰਜਾਬ 'ਚ ਕੈਂਸਰ ਤਾਂ ਹੈ, ਕਾਫੀ ਪ੍ਰੈਵਲੈਂਸ ਹੈਗੀ ਹੈ, ਤਾਂ ਇੱਕ ਆਮ ਆਮ ਸਟੇਟਾਂ ਨਾਲੋਂ ਜ਼ਿਆਦਾ ਹੈ। ਫਿਰ ਉਹਦੇ ਵਾਸਤੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਸੀ, ਇਹਨਾਂ ਨੇ ਅਪਰੋਚ ਕੀਤਾ ਕਿ ਕਿਉਂ ਨਾ ਆਪਾਂ ਸੇਕਿਆਂ ਵਾਲਾ ਜਿਹੜਾ 2 ਲੱਖ ਰੁਪਇਆ ਪੰਜਾਬ ਸਰਕਾਰ ਜਿਹੜੀ ਸਕੀਮ ਕੱਢੀ ਸੀ, ਆਪਾਂ ਇਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਨੂੰ ਦੇ ਦਿਆ ਕਰੀਏ ਵੀ ਉੱਥੇ ਜਾ ਕੇ ਸੇਕੇ ਲਵਾ ਲਿਆ ਕਰਨ।
ਠੀਕ ਹੈ।
ਤਾਂ ਇਹਨਾਂ ਦੁਆਰਾ ਹੀ ਪਿਆਰੇ ਲਾਲ ਗਰਗ ਨੇ ਬੜੀ ਇੱਕੋ ਗਲਤੀ ਮੈਂ ਸਿਫਤ ਕਰਦਾ ਉਸ ਬੰਦੇ ਦੀ, ਉਹਨੇ ਕਿਹਾ ਸੀ ਕਿ ਪੰਜਾਬ ਸਰਕਾਰ ਨੂੰ, ਉਹ ਪ੍ਰਕਾਸ਼ ਸਿੰਘ ਬਾਦਲ ਉਦੋਂ ਹੁੰਦੇ ਸੀ, ਸੀਐਮ ਹੁੰਦੇ ਸੀ, ਕਿ ਬਾਦਲ ਸਾਹਿਬ, ਇਹ ਪਾਪ ਨਾ ਕਰਿਓ ਤੁਸੀਂ, 2 ਲੱਖ ਰੁਪਇਆ ਤੁਹਾਡਾ 10 ਦਿਨਾਂ ਚ ਕੰਜ਼ਿਊਮ ਕਰ ਸਕਦੇ ਹੋ ਪ੍ਰਾਈਵੇਟ ਹਸਪਤਾਲ। ਇੰਸਟੈਡ ਆਫ that ਆਪਾਂ ਆਪਦੇ ਇੰਨਾ ਜਿੰਨਾ ਪੈਸਾ ਆਪਾਂ ਉਹਨਾਂ ਨੂੰ ਦੇਣਾ, ਫੰਡ ਟ੍ਰਾਂਸਫਰ ਕਰਨਾ ਹੈ, ਇੰਨੀ ਦੇਰ ਚ ਆਪਾਂ ਪੰਜਾਬ ਦੇ ਆਪਦੇ 4 ਤੋਂ ਲੈ ਕੇ 5 ਆਪਦੇ ਰੇਡੀਓਥੈਰੇਪੀ ਸੈਂਟਰ ਬਣਾ ਸਕਦੇ ਹਾਂ। ਤਾਂ ਉਹਨਾਂ ਦੀ ਰਿਕਮੈਂਡੇਸ਼ਨ ਮੰਨੀ ਗਈ। ਉਸ ਤੋਂ ਬਾਅਦ ਹੁਣ ਇਹ ਹੈ ਕਿ ਪੰਜਾਬ ਕੋਲੇ 5 ਤੋਂ 6 ਹੋ ਗਏ ਆ ਸਰਕਾਰੀ ਰੇਡੀਓਥੈਰੇਪੀ ਸੈਂਟਰ, ਜਿੱਥੇ ਰੇਡੀਓਥੈਰੇਪੀ ਫ੍ਰੀ ਹੁੰਦੀ ਹੈ, ਕੀਮੋਸ ਫ੍ਰੀ ਹੋ ਜਾਂਦੀ ਹੈ। 2 ਲੱਖ ਰੁਪਏ ਤੱਕ ਉਹ 5 ਲੱਖ ਵਾਲਾ ਹੁਣ ਉਹ ਵੀ ਆ ਗਿਆ, ਆਯੁਸ਼ਮਾਨ ਵੀ ਆ ਗਿਆ, ਏਮਜ਼ ਵੀ ਆ ਗਿਆ, ਤੇ ਮਰੀਜ਼ ਜਿਹੜੇ ਉਹ ਡਿਸਟ੍ਰੀਬਿਊਟ ਹੋ ਗਏ ਆ।
ਲੋਕਲ ਹੀ ਰਹਿ ਗਏ, ਕਿਉਂਕਿ ਇੰਨੀ ਕੁ ਤਾਂ ਸਮਝ ਆ ਗਈ ਵੀ ਉੱਥੇ ਕੀ ਹੋਣਾ ਹੈ, ਉੱਥੇ ਵੀ ਰੇਡੀਓ ਲੱਗਣੀ ਹੈ ਤੇ ਇੱਥੇ ਵੀ ਰੇਡੀਓ ਲੱਗਣੀ ਹੈ, ਤੇ ਫਿਰ ਆਪਾਂ ਇੱਥੇ ਰੇਡੀਓ ਲਵਾ ਲਈਏ ਨਾ।
ਮਤਲਬ ਪੰਜਾਬ 'ਚ ਸਰਕਾਰੀ ਤੌਰ ਹੁਣ ਹੈ।
ਪੰਜਾਬ ਪਹਿਲਾਂ ਹੈ ਨਹੀਂ ਸੀ। ਪਹਿਲਾਂ ਸਰਕਾਰੀ ਨਹੀਂ ਸੀ, ਹੁਣ ਸਰਕਾਰੀ ਹੋ ਗਿਆ। ਇਸ ਕਰਕੇ ਹੁਣ ਉਹ ਇਹ ਨਹੀਂ ਕਿ ਕੈਂਸਰ ਦੀ ਸੰਖਿਆ ਜੇ ਤੁਸੀਂ ਦੇਖਣੀ ਹੋਵੇ ਤਾਂ ਫਿਰ ਇੱਥੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਸਵੇਰ ਜਾ ਕੇ 8 ਵਜੇ ਜਾ ਕੇ ਨੰਬਰ ਲਾਉਣਾ ਪੈਂਦਾ ਤੇ ਸ਼ਾਮ ਨੂੰ 4 ਵਜੇ ਤੱਕ ਡਾਕਟਰ ਜਿਹੜੇ ਓਪੀਡੀ ਦੇਖਦੇ ਰਹਿੰਦੇ।
ਮਤਲਬ ਜਾਗਰੂਕਤਾ ਦੀ ਲੋੜ ਹੈ ਹਲੇ ਵੀ।
ਹਜੇ ਵੀ ਜਾਗਰੂਕਤਾ ਦੀ ਲੋੜ ਹੈ। ਹਜੇ ਵੀ ਜਿਹੜੇ ਪਿੰਡਾਂ ਵਾਲੇ ਲੋਕ ਜਿਹੜੇ ਆ, ਜਦੋਂ ਉਹਨਾਂ ਨੂੰ ਕੈਂਸਰ ਡਿਟੈਕਟ ਹੋ ਜਾਂਦਾ ਤਾਂ ਉਹ ਘਰੇ ਬਹਿ ਜਾਂਦੇ ਵੀ ਇਹਦਾ ਕੋਈ ਇਲਾਜ ਨਹੀਂ ਹੋ ਸਕਦਾ। ਐਸੀ ਕੋਈ ਗੱਲ ਨਹੀਂ ਹੈ। ਬਹੁਤ ਸਾਰੇ ਕੈਂਸਰ ਜਿਹੜੇ ਆ, ਉਹਨਾਂ ਦੀ ਜੇ ਉਹਨਾਂ ਸਹੀ ਸਮੇਂ ਤੇ ਇਲਾਜ ਹੋਏ ਤਾਂ 20-20 ਸਾਲ ਤੱਕ ਬੰਦੇ ਆਰਾਮ ਨਾਲ ਆਪਦੀ ਪੂਰੀ ਪੂਰੀ ਜ਼ਿੰਦਗੀ ਪੂਰੀ ਕੱਢ ਜਾਂਦੇ ਆ। ਔਰ ਬਹੁਤ ਸਾਰੇ ਲੋਕ ਐਗਜ਼ਾਮਪਲ ਵੀ ਸਾਬਿਤ ਹੋਈ ਆਪਣੇ ਅੱਗੇ, ਕੈਂਸਰ ਫਰੀ ਵੀ ਹੋਏ ਆ। ਡਾਕਟਰ ਨਵਜੋਤ ਹੈ, ਡਾਕਟਰ ਸੌਰੀ ਯੁਵਰਾਜ ਸਿੰਘ ਹੈ। ਤੁਹਾਨੂੰ ਯਾਦ ਹੋਵੇ ਕਿ ਏਮਸ ਦੇ ਡਾਕਟਰ ਨੇ ਪ੍ਰਾਈਮ ਟੀਵੀ ਤੇ ਬਹਿ ਕੇ ਕਿਹਾ ਸੀ ਕਿ ਉਹਦੇ ਕਾਸਕੋ ਦੀ ਬਾਲ ਜਿੰਨਾ ਲੰਗਸ ਵਿੱਚ ਕੈਂਸਰ ਹੈ ਉਹਦੇ, ਠੀਕ ਹੈ, ਤੇ ਉਹ ਠੀਕ ਹੋਣ ਦਾ ਮੈਨੂੰ ਨਹੀਂ ਲੱਗਦਾ ਵੀ ਠੀਕ ਹੋ ਜਾਊਗਾ, ਪੋਸੀਬਲ ਨਹੀਂ ਹੈ। ਤੇ ਯੋਗਰਾਜ ਸਿੰਘ ਉਦੋਂ ਬਹੁਤ ਤੱਤਾ ਹੋਇਆ ਪਿਆ ਸੀ ਉਦੋਂ। ਉਦੋਂ ਉਸਨੇ ਉਹ ਯੋਗਰਾਜ, ਉਹ ਜੋ ਵੀ ਡਾਕਟਰ ਟੀਮ ਸੀ, ਚਾਹੇ ਫੋਰਨ ਦੀ ਸੀ, ਪਰ ਉਹ ਅੱਜ ਤੁਹਾਡੇ ਕੋਲ ਐਗਜ਼ਾਮਪਲ ਹੈ, ਉਹ ਬਿਲਕੁਲ ਠੀਕ ਹੋਇਆ ਔਰ ਲੋਕਾਂ ਲਈ ਇੱਕ ਐਗਜ਼ਾਮਪਲ ਬਣ ਰਿਹਾ। ਤੇ ਇਹਦੇ ਲਈ ਹੌਸਲਾ ਸਿੱਟਣ ਦੀ ਲੋੜ ਨਹੀਂ। ਸਮੇਂ ਤੇ ਸਹੀ ਇਲਾਜ ਕਰਾਓ, ਪੰਜਾਬ ਸਰਕਾਰੀ ਹਸਪਤਾਲਾਂ 'ਚ ਕਰਾਓ ਔਰ ਉਹਦੇ ਵਿੱਚ ਸਾਰਾ ਇਲਾਜ ਫ੍ਰੀ ਹੈ। ਔਰ ਲੋਕਾਂ ਨੂੰ ਜਾਗਰੂਕਤਾ ਦੀ ਲੋੜ ਹੈ। ਪਰ ਪੰਜਾਬ 'ਚ ਕੈਂਸਰ ਵੱਧ ਰਿਹਾ, ਇਹਦੇ ਕਾਰਨਾਂ ਤੇ ਸਾਨੂੰ ਇਹ ਹੈ ਕਿ ਜਿੰਨਾ ਜ਼ਹਿਰ ਮੁਕਤ ਖਾਣਾ ਖਾ ਸਕਦੇ ਹੋ ਤੁਸੀਂ, ਸਮੋਕ ਫ੍ਰੀ ਹੋ ਸਕਦੇ ਹੋ, ਓਨਾ ਵਧੀਆ।
ਠੀਕ, ਧੰਨਵਾਦ।
ਬਹੁਤ ਸ਼ੁਕਰੀਆ।